ਚੋਰੀ ਦੀਆਂ ਇਹ ਤਸਵੀਰਾਂ ਰਾਜਪੁਰਾ ਦੇ ਐਮਐਲਏ ਰੋਡ ਤੇ ਸਥਿਤ ਇੱਕ ਮੰਦਿਰ ਦੀਆਂ ਨੇ, ਜਿੱਥੇ ਇੱਕ 22 ਸਾਲਾਂ ਦਾ ਨੌਜਵਾਨ ਸ਼ਰੇਆਮ ਮੰਦਿਰ ਦੀ ਗੋਲਕ ਦੇ ਵਿੱਚੋਂ ਚੋਰੀ ਕਰਦਾ ਦਿਖਾਈ ਦੇ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਬੀਤੀ ਰਾਤ ਵਾਪਰੀ ਹੈ। ਮੰਦਿਰ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹ ਰਾਤ ਨੂੰ ਤਾਲੇ ਲਗਾ ਗਏ ਸੀ ਅਤੇ ਸਵੇਰੇ ਜਦੋਂ ਉਹਨਾਂ ਨੇ ਦੇਖਿਆ ਤਾਂ ਮੰਦਰ ਦਾ ਤਾਲਾ ਟੁੱਟਿਆ ਪਿਆ ਸੀ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਹੋ ਚੁੱਕੀ ਸੀ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਚੋਰੀ ਦੀ ਘਟਨਾ ਸਮੇਂ ਮੰਦਰ ਦਾ ਚੌਂਕੀਦਾਰ ਗਾਇਬ ਸੀ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਚੌਂਕੀਦਾਰ ਤੋਂ ਵੀ ਪੁੱਛ ਕੀਤੀ ਜਾਵੇਗੀ ਅਤੇ ਜਲਦੀ ਹੀ ਜਿਹੜਾ ਨੌਜਵਾਨ, ਜਿਸ ਦੀ ਉਮਰ ਤਕਰੀਬਨ 22-23 ਸਾਲ ਦੱਸੀ ਜਾ ਰਹੀ ਹੈ, ਉਸ ਨੂੰ ਕਾਬੂ ਕਰ ਲਿਆ ਜਾਵੇਗਾ।
ਆਪਣਾ ਨਾਮ ਦੱਸੋ ਜੀ।
ਮੈਂ ਅਸ਼ੋਕ ਚਾਵਲਾ।
ਪ੍ਰਧਾਨ ਜੀ, ਜਿਹੜੇ ਮੰਦਿਰ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮੰਦਿਰ ਹੈ, ਕਿੱਥੇ ਹੈ?
ਤੇ ਅਸੀਂ ਇਹ ਐਮਐਲਏ ਰੋਡ ਤੇ ਜੀ ਬਾਂਕੇ ਬਿਹਾਰੀ ਮੰਦਿਰ ਹੈ। ਅੱਛਾ, ਰਾਤੀ ਜੀ ਇਹ ਮੰਦਿਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਸੀ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੀ ਫੋਟੋ ਵੀ ਆ ਰਹੀ ਹੈ ਤੇ ਬਸ ਫਿਰ ਉਸ ਤੋਂ
ਕਿੰਨੇ ਕੁ ਦੀ ਅਮਾਉਂਟ ਹੋਣੀ?
ਇਹ ਅਮਾਉਂਟ ਹੈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ, ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਤੇ ਮੰਦਿਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਰੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੇ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ ਪੁਲਿਸ ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ। ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਪੁੱਛੋਗੇ?
ਚੌਕੀਦਾਰ ਨੂੰ ਪੁਲਿਸ ਚੌਂਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ। ਉਹਦੇ ਬਾਰੇ ਵੀ ਚੌਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ ਜੀ।
Aone Punjabi TV ਦੇ ਲਈ ਰਾਜਪੁਰਾ ਤੋਂ ਅਮਰੀਸ਼ ਗਰਗ ਦੀ ਰਿਪੋਰਟ। ਚੋਰੀ ਦੀਆਂ ਇਹ ਤਸਵੀਰਾਂ ਰਾਜਪੁਰਾ ਦੇ ਐਮਐਲਏ ਰੋਡ ਤੇ ਸਥਿਤ ਇੱਕ ਮੰਦਿਰ ਦੀਆਂ ਨੇ, ਜਿੱਥੇ ਇੱਕ 22 ਸਾਲਾਂ ਦਾ ਨੌਜਵਾਨ ਸ਼ਰੇਆਮ ਮੰਦਿਰ ਦੀ ਗੋਲਕ ਦੇ ਵਿੱਚੋਂ ਚੋਰੀ ਕਰਦਾ ਦਿਖਾਈ ਦੇ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਬੀਤੀ ਰਾਤ ਵਾਪਰੀ ਹੈ। ਮੰਦਿਰ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹ ਰਾਤ ਨੂੰ ਤਾਲੇ ਲਗਾ ਗਏ ਸੀ ਅਤੇ ਸਵੇਰੇ ਜਦੋਂ ਉਹਨਾਂ ਨੇ ਦੇਖਿਆ ਤਾਂ ਮੰਦਰ ਦਾ ਤਾਲਾ ਟੁੱਟਿਆ ਪਿਆ ਸੀ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਹੋ ਚੁੱਕੀ ਸੀ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਚੋਰੀ ਦੀ ਘਟਨਾ ਸਮੇਂ ਮੰਦਰ ਦਾ ਚੌਂਕੀਦਾਰ ਗਾਇਬ ਸੀ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਚੌਂਕੀਦਾਰ ਤੋਂ ਵੀ ਪੁੱਛ ਕੀਤੀ ਜਾਵੇਗੀ ਅਤੇ ਜਲਦੀ ਹੀ ਜਿਹੜਾ ਨੌਜਵਾਨ, ਜਿਸ ਦੀ ਉਮਰ ਤਕਰੀਬਨ 22-23 ਸਾਲ ਦੱਸੀ ਜਾ ਰਹੀ ਹੈ, ਉਸ ਨੂੰ ਕਾਬੂ ਕਰ ਲਿਆ ਜਾਵੇਗਾ।
ਆਪਣਾ ਨਾਮ ਦੱਸੋ ਜੀ।
ਮੈਂ ਅਸ਼ੋਕ ਚਾਵਲਾ।
ਪ੍ਰਧਾਨ ਜੀ, ਜਿਹੜੇ ਮੰਦਿਰ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮੰਦਿਰ ਹੈ, ਕਿੱਥੇ ਦਾ ਹੈ?
ਤੇ ਅਸੀਂ ਇਹ ਐਮਐਲਏ ਰੋਡ ਤੇ ਜੀ ਬਾਂਕੇ ਬਿਹਾਰੀ ਮੰਦਿਰ ਹੈ। ਅੱਛਾ, ਰਾਤੀ ਜੀ ਮੰਦਿਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਸੀ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੀ ਫੋਟੋ ਵੀ ਆ ਰਹੀ ਹੈ ਤੇ ਬਸ ਫਿਰ ਉਸ ਤੋਂ
ਕਿੰਨੇ ਕੁ ਦੇ ਅਮਾਉਂਟ ਹੋਣੀ?
ਇਹ ਅਮਾਉਂਟ ਹੈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਤੇ ਮੰਦਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਰੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੂੰ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ ਪੁਲਿਸ ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ। ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਪੁੱਛੋਗੇ?
ਚੌਂਕੀਦਾਰ ਨੂੰ ਚੌਂਕੀ, ਪੁਲਿਸ ਚੌਂਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ। ਉਹਦੇ ਬਾਰੇ ਵੀ ਚੌਂਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ ਜੀ।
Aone Punjabi TV ਦੇ ਲਈ ਰਾਜਪੁਰਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।